ਲੀਬਰ ਦਾ ਨਕਸੂਰ ਪੀੜੀਆ ਹੋਵੇ ਤੇ ਰਾਮ ਆਂਦਾ ਸਾਥੀ ਆ ਇੱਕ ਪੁੜੀ ਖਾਣ ਵਾਲੀ ਪਤਾ ਲੱਗੂ ਤੁਹਾਨੂੰ ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋਵੇ ਬਿਲਕੁਲ ਬਿਲਕੁਲ ਫ੍ਰੀ 24 ਘੰਟਿਆਂ ਦੇ ਵਿੱਚ ਕੋਈ ਪੁੜੀ ਲੈਣੀ ਆ ਜੀ ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ ਸਾਨੂੰ ਪੀਲੀਆ ਹੋਇਆ ਸੀਗਾ ਜੀ ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਂਤੀ ਸੀ ਸਾਨੂੰ ਕੋਈ ਫਰਕ ਨਹੀਂ ਪਿਆ ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਂਤੀ ਤਿੰਨ ਪੁੜੀ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ ਹਾਂਜੀ ਕਿੰਨਾ ਪੁਰਾਣਾ ਪੀ ਲਿਆ ਸੀਗਾ ਜੋ ਕਿ ਬਾਬਾ ਜੀ ਕੋਲ ਆਏ ਤਾਂ ਠੀਕ ਹੋ ਗਿਆ ਇੱਕ ਮਹੀਨਾ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ ਦੁਬਾਰਾ ਤੇ ਦਸਨਤੇ ਤੇ ਉਸ ਤੋਂ ਬਾਅਦ ਤਿੰਨ ਪੁਰਿਆਂ ਨਾਲ ਕਾਫੀ ਫਰਕ ਪਿਆ ਤੇ ਹੁਣ ਅੱਜ ਦੁਬਾਰਾ ਇੱਥੇ ਆਏ ਆ ਅਸੀਂ ਬਿਲਕੁਲ ਠੀਕ ਠਾਕ ਹਾਲ ਦੇ ਵਿੱਚ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜੜੀ ਜੜੀ ਬੂਟੀਆਂ ਦੁਬਾਰਾ ਤਿਆਰ ਕੀਤੀਆਂ ਜਾਂਦੀਆਂ ਇਹ ਸਪੈਸ਼ਲ ਦਵਾਈ ਲਿਆਣੇ ਆ ਜੀ ਬੰਸਾਰੀਆਂ ਨੇ ਜੀ ਉੱਥੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਪੁਣੀਆਂ ਦਿੰਨੇ ਪੀੜੀਆ ਸੀ ਦੀ ਇੱਥੋਂ ਦੂਰੋਂ ਦੂਰੋਂ ਲੋਕ ਆਉਂਦੇ ਆ ਅਸੀਂ ਵੀ ਪਿੰਡ ਦੇ ਆ ਅਸੀਂ ਵੀ ਲੈਨੇ ਆ ਜਵਾਕਾਂ ਨੂੰ ਵੀ ਲੈ ਕੇ ਦੇਈ ਦਿਆ ਜੀ ਬਸ ਦੋ ਤਿੰਨ ਓਕੇਦਿਆਂ ਨਾ ਖਾ ਕੇ ਆਰਾਮ ਆ ਗਿਆ ਦ ਸਿਟੀ ਹੈੱਡਲਾਈਨਸ ਦੇਖ ਰਹੇ तमाम ਦਰਸ਼ਕਾਂ ਦਾ ਮੈਂ ਨੀਹਾ ਮਲਿਕ ਸਵਾਗਤ ਕਰਦੀ ਆ ਅੱਜ ਦੀ ਵੀਡੀਓ ਜਿਹੜੀਏ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਤੇ ਸਪੈਸ਼ਲ ਹੋਣ ਵਾਲੀ ਏ ਜੇਕਰ ਤੁਹਾਨੂੰ ਪੀਲੀਆ ਆ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ ਅੱਜ ਤੁਹਾਡਾ ਜਿਹੜਾ ਅਸੀਂ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਹੇ ਆ ਅੱਜ ਅਸੀਂ ਮਲਕਪੁਰ ਵਿਖੇ ਮੌਜੂਦ ਆ ਜਿੱਥੇ ਕਿ ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ ਜਿਨ੍ਹਾਂ ਨੂੰ ਜਿਹੜੇ ਬਖਸ਼ ਮਿਲੀ ਹੋਈ ਏ ਤੇ ਅੱਜ ਤੋਂ ਨਹੀਂ ਹੈਗੇ 30 35 ਸਾਲ ਤੋਂ ਜਿਹੜੇ ਬਖਸ਼ ਜੈ ਪੀੜੀ ਦਰ ਪੀੜੀ ਜਿਹੜੀ ਚੱਲਦੀ ਆ ਰਹੀ ਏ ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਹਿੰ ਉੜ ਗਿਆ ਤੁਸੀਂ ਦੇਖ ਸਕਦੇ ਹੋ ਇਸ ਦਵਾਈ ਦੇ ਨਾਲ ਜਿਹੜੀ ਹੈ ਜਿੰਨੀ ਮਰਜ਼ੀ ਪੁਰਾਣੀ ਪੀਲੀਆ ਹੋਵੇ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੋਵੇ ਕਾਲੀ ਪੀਲੀਆ ਹੋਵੇ ਮਿੰਟਾਂ ਦੇ ਵਿੱਚ ਜਿਹੜਾ ਇਹਦਾ ਅਸਰ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਸਕਦਾ ਤੇ ਬਾਬਾ ਜੀ ਸਾਡੇ ਨਾਲ ਮੌਜੂਦ ਆ ਪਹਿਲਾਂ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ ਲੋਕ ਵੀ ਇੱਥੇ ਆਏ ਹੋਏ ਆ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਪਹਿਲੇ ਤਾਂ ਇਹ ਦੱਸੋ ਇਹ ਬਖਸ਼ਾ ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹੈ ਇਹ ਤਾਂ ਗ੍ਰਿੰਟੀ 30 35 ਸਾਲ ਤੋਂ ਆ ਜੀ 30 35 ਸਾਲ ਤੋਂ ਪਹਿਲਾ ਮਤਲਬ ਕਿ ਤੁਹਾਡੇ ਫਾਦਰ ਸਾਹਿਬ ਨੂੰ ਮਿਲੀ ਹੋਈ ਸੀ ਪਹਿਲਾਂ ਸਾਡੇ ਬਜ਼ੁਰਗ ਦਿੰਦੇ ਸੀਗੇ ਜੀ ਹੁਣ 15 20 ਸਾਲ ਹੋ ਗਏ ਅਸੀਂ ਤਨੇ ਆ ਹਾਂਜੀ 30 35 ਸਾਲ ਤੋਂ ਦੇ ਰਹੇ ਆ ਜੀ ਦਵਾਈ ਤੇ ਲੀਵਰ ਦਾ ਨੁਕਸ ਹੋਵੇ ਪੀੜਿਆ ਹੋਵੇ ਤੇ ਆਰਾਮ ਆਉਂਦਾ ਸਾਤੀ ਆ ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਤੁਹਾਨੂੰ ਇੱਕ ਪੁੜੀ ਖਾਣ ਦੇ ਨਾਲ ਹੀ ਪਤਾ ਲੱਗ ਜੂਗਾ ਕਿ 24 ਘੰਟੇ ਦੇ ਵਿੱਚ ਇੱਕ ਹੀ ਪੁੜੀ ਖਾਣੀ ਹੈ ਕਿ ਇੱਕ ਸਵੇਰੇ ਲੈਣੀ ਹੈ ਕਿ ਦੁਪਹਿਰੇ ਲੈਣੀ ਹੈ ਕਿ ਸ਼ਾਮੀ ਲੈਣੀ ਹੈ 24 ਘੰਟਿਆਂ ਦੇ ਵਿੱਚ ਕੋਈ ਪੁੜੀ ਲੈਣੀ ਆ ਜੀ ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ ਤੀਸਰੇ ਦਿਨ ਫੇਰ ਉਸੇ ਟਾਈਮ ਲੈਣੀ ਆ ਜੀ ਹਾਂ ਜੀ ਮਤਲਬ ਕਿ ਉਸੇ ਟਾਈਮ ਲੈਣੀ ਆ ਇੱਕ ਟਾਈਮ ਜਿਹੜਾ ਫਿਕਸ ਕਰ ਲੈਣਾ ਹੈ ਖਾਣ ਤੋਂ ਪਹਿਲਾਂ ਲੈਣੀ ਆ ਖਾਣ ਤੋਂ ਬਾਅਦ ਲੈਣੀ ਆ ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ ਜੀ ਜਿਹੜੀ ਇਹ ਬਖਸ਼ੇ ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ ਤੇ ਇਹ ਦਵਾਈ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ ਕੋਈ ਸਪੈਸ਼ਲ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜਿਹੜੀ ਜੜੀ ਬੂਟੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ ਇਹ ਸਪੈਸ਼ਲ ਦਵਾਈ ਲਿਆਣਿਆਂ ਜੀ ਬੰਸਾਰੀਆਂ ਨੇ ਉਹ ਤੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਜੀ ਪੁੜੀਆਂ ਦਿੰਨੇ ਆ ਪੁੜੀਆਂ ਦਿੰਨੇ ਹਾਂਜੀ ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋਣੀ ਬਿਲਕੁਲ ਬਿਲਕੁਲ ਫ੍ਰੀ ਬਿਲਕੁਲ ਫ੍ਰੀ ਹਾਂਜੀ ਤੇ ਲੋਕੀ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇਹ ਇੱਧਰ ਸਿੱਧਮਾ ਤੱਕ ਰ ਇਹ ਇਹ ਦਿਲ ਉਹ ਦੇਣਾ ਸਾਰਾ ਜੀ ਤੇ ਇਧਰ ਆਲੇ-ਦਾਲੇ ਸਾਰੇ ਪਿੰਡਾਂ ਦੇ ਵਿੱਚ ਜੀ ਇਹ ਦਵਾਈ ਸਾਡੀ ਚੱਲਦੀ ਹੈ ਜੀ ਸਾਰੀ ਮਤਲਬ ਤੁਹਾਡੀ ਦਵਾਈ ਜਿਹੜੀ ਚੱਲ ਰਹੀ ਹੈ ਤੇ ਲੋਕ ਜਦੋਂ ਆਉਂਦੇ ਨੇ ਕਿੰਨੇ ਕੁ ਜ਼ਿਆਦਾ ਆਪਣੀ ਪਰੇਸ਼ਾਨੀ ਲੈ ਕੇ ਆਉਂਦੇ ਨੇ ਤੇ ਜਦੋਂ ਜਾਂਦੇ ਨੇ ਕਿੰਨਾ ਜ਼ਿਆਦਾ ਪਰੇਸ਼ਾਨੀ ਤੋਂ ਜਿਹੜੀ ਆਪਣੀ ਬਿਮਾਰੀ ਤੋਂ ਜਿਹੜੇ ਫ੍ਰੀ ਹੋ ਕੇ ਜਾਂਦੇ ਨੇ ਇਹ ਤਾਂ ਇੱਕ ਦਿਨ ਸੁਧਾਰ ਤੋਂ ਆਏ ਜੀ ਉਹਨੂੰ ਗੱਡੀ 'ਚ ਪਾ ਕੇ ਲਿਆਏ ਜੀ ਤੇ ਬਹੁਤ ਜ਼ਿਆਦਾ ਪੀੜਿਆ ਸੀਗਾ ਜੀ ਏ ਉਹ ਜਾਂ ਦੂਸਰੀ ਗਰਾਂ ਆਇਆ ਆਪਣੇ ਆ ਮੋਟਰਸਾਈਕਲ ਤੇ ਆਇਆ ਜੀ ਤੇ ਬਿਲਕੁਲ ਠੀਕ ਹੋ ਗਿਆ ਬਿਲਕੁਲ ਠੀਕ ਹੋ ਗਿਆ ਹਾਂਜੀ ਤੇ ਬਾਬੂ ਜੀ ਇਹ ਜਿਹੜੀ ਦਵਾਈ ਹੈ ਇਹ ਤੁਸੀਂ ਕਹਿੰਦੇ ਬਖਸ਼ ਹੈ ਪਰ ਕਿਤੇ ਨਾ ਕਿਤੇ ਤੁਸੀਂ ਕਹਿੰਦੇ ਦਵਾਈ ਜਿਹੜੀ ਲਿਆਣੀ ਵੀ ਪੈਂਦੀ ਹੈ ਹਾਂਜੀ ਦਵਾਈ ਤਾਂ ਲਿਆ ਕੇ ਤਿਆਰ ਕਰਨੀ ਪੈਂਦੀ ਹੈ ਜੀ ਅੱਛਾ ਹੱਥ ਦੇ ਵਿੱਚ ਬਖਸ਼ ਹੈ ਜਿੰਤਾ ਦੀ ਬਖਸ਼ ਹੈਗੀ ਹੈ ਹਾਂਜੀ ਹਾਂਜੀ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ ਦਿੱਤੀ ਸੀ ਹਾਂਜੀ ਹਾਂਜੀ ਬਖਸ਼ ਸੀ ਇਹ ਜੀ ਤੇ ਅੱਜ ਕੱਲ ਆਪਾਂ ਦੇਖਦੇ ਆ ਕਿ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਪੀਲੀਆ ਤੇ ਲੀਵਰ ਦੀ ਜਿਹੜੀ ਬਿਮਾਰੀਆਂ ਨੇ ਦੇਖਣ ਨੂੰ ਮਿਲਦੀ ਹੈ ਇਹ ਬਿਮਾਰੀ ਜਿਹੜੀ ਹੈ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਜਿਹੜਾ ਅਸਰ ਕਰਦੀ ਹੈ ਇਹ ਦੇਖੋ ਜੀ ਕਈ ਗਰਾਂ ਜੰਮ ਦੇ ਬੱਚੇ ਨੂੰ ਹੋ ਜਾਂਦਾ ਪੀਲੀਆ ਜੀ ਇਹ ਉਹਨੂੰ ਵੀ ਦਿੱਤੀ ਜਾਂਦੀ ਆ ਦਵਾਈ ਇਹ ਹੂੰ ਇਹ ਉਹਦੀ ਮਾਂ ਨੂੰ ਦਿੱਤੀ ਜਾਂਦੀ ਆ ਹੂੰ ਮਾਂ ਬੱਚੇ ਨੂੰ ਦੁੱਧ ਦਿੰਦੀ ਆ ਦੁੱਧ ਦੇ ਰਾਹੀਂ ਬੱਚੇ ਨੂੰ ਅਸਰ ਹੋ ਜਾਂਦਾ ਤੇ ਬੱਚਾ ਵੀ ਠੀਕ ਹੋ ਜਾਂਦਾ ਜੀ ਕਿੰਨੇ ਟਾਈਮ ਦੇ ਬਾਅਦ ਬੱਚਾ ਜਿਹੜਾ ਹੈ ਨਵ ਬੱਚਾ ਹੈ ਜਿਹਨੇ ਜਨਮ ਲਿੱਤਾ ਉਹਨੂੰ ਪੀ ਲਿਆ ਕਿਉਂਕਿ ਅਕਸਰ ਦੇਖਣ ਨੂੰ ਮਿਲਦੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਬੱਚੇ ਨੂੰ ਜਿਹੜਾ ਠੀਕ ਹੋ ਜਾਂਦਾ ਹੈ 9 ਤੋਂ 10 ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ 9 ਤੋਂ 10 ਦਿਨ ਦੇ ਵਿੱਚ ਹਾਂ ਜੀ ਮਤਲਬ 9 ਤੋਂ 10 ਦਿਨ ਦੇ ਵਿੱਚ ਵਿੱਚ ਬੱਚਾ ਜਿਹੜਾ ਬਿਲਕੁਲ ਠੀਕ ਹੋ ਜਾਊਗਾ ਉਹਨੂੰ ਕੋਈ ਵੀ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਨਾ ਕਾਲੀ ਪੀਲੀਆ ਹੋਊਗੀ ਨਾ ਪੀਲੀ ਵਾਲੀ ਪੀੜਿਆ ਹੋਊਗਾ ਨਹੀਂ ਜੀ ਦੁਬਾਰਾ ਨਹੀਂ ਹੋਊਗਾ ਬਰਹਿਜ ਜ਼ਰੂਰੀ ਹੈ ਇਹਦਾ ਹਾਂ ਬਰਹਿਜ ਤੜਕੇ ਦਾ ਜ ਕੋਈ ਵੀ ਬੰਦਾ ਆ ਕੇ ਲੈ ਕੇ ਜਾਂਦਾ ਕਿ ਕੇਲੇ ਚ ਲੈਣੀ ਹੈ ਇੱਕ ਪੁੜੀ 24 ਘੰਟਿਆਂ ਬਾਅਦ ਉਹਦਾ ਰਿਜ਼ਲਟ ਮਿਲੂ ਜੀ ਤੇ ਉਹ ਦੂਏ ਦਿਨ ਫੇਰ ਉਸੇ ਟਾਈਮ ਲੈਣੀ ਹੈ 3 ਦਿਨ ਫੇਰ ਉਸੇ ਟਾਈਮ ਲੈਣੀ ਹੈ ਜੀ ਤੇ ਮਤਲਬ ਤੜਕੇ ਦਾ ਬਰੇਜ ਆ ਤੜਕੇ ਦਾ ਅੱਜ ਬਾਬਾ ਜੀ ਮੈਂ ਦੇਖਿਆ ਜਦੋਂ ਪੀ ਲਿਆ ਹੁੰਦੀ ਹੈ ਤੇ ਕਹਿੰਦੇ ਪੀਲੇ ਰੰਗ ਦੇ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ ਤੁਸੀਂ ਤੁਹਾਡੀ ਦਵਾਈ ਦੇ ਵਿੱਚ ਹੈਗਾ ਕੁਝ ਐਦਾਂ ਦਾ ਕਿ ਪੀਲੇ ਰੰਗ ਦੇ ਕੱਪੜੇ ਸਾਡੇ ਦਵਾਈ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਹੈ ਨਹੀਂਗਾ ਜੀ ਹੁਣ ਕਈ ਦੇਖਿਆ ਤੇ ਬਾਸੀਆਂ ਧਾਗਾ ਪਾਉਂਦੇ ਆ ਉਹ ਧਾਗਾ ਵਧ ਹੀ ਜਾਂਦਾ ਉਹਨੂੰ ਦੇਖ ਕੇ ਕਹਿੰਦੇ ਸਾਡਾ ਪੀੜਾ ਘਟਦਾ ਪਰ ਨਹੀਂ ਉਹ ਵੀ ਆ ਕੇ ਇਥੋਂ ਅਸੀਂ ਉਹਨਾਂ ਦੇ ਧਾਗੇ ਵੀ ਲਹਾਏ ਆ ਤੇ ਇਹ ਪੁੜੀ ਪਹਿਲੀ ਪੁੜੀ ਦੱਸ ਦਿੰਦੀ ਆ ਵੀ ਆਹ ਹਾਂ ਠੀਕ ਆ ਜੀ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਵੈਮ ਨਹੀਂ ਹੈਗਾ ਕਿਸੇ ਵੀ ਤਰੀਕੇ ਦਾ ਕੋਈ ਧਾਗਾ ਤਵੀਰ ਨਹੀਂ ਹੈਗਾ ਸਿਰਫ ਇੱਕ ਜਿਹੜੀ ਹੈ ਤੁਸੀਂ ਇੱਕ ਪੁੜੀ ਲੈਣੀ ਹੈ ਇੱਕ ਦਵਾਈ ਲੈਣੀ ਹੈ ਤੇ ਉਸ ਦੇ ਨਾਲ 24 ਘੰਟੇ ਦੇ ਵਿੱਚ ਤੁਹਾਨੂੰ ਅਸਰ ਦੇਖਣ ਨੂੰ ਮਿਲਣ ਵਾਲਾ ਹੈ ਹਾਂ ਜੀ ਮਿਲੂਗਾ ਜ਼ਰੂਰ ਮਿਲੂਗਾ ਬਾਕੀ ਬੰਦਾ ਕਈ ਗਰ ਦਾਖਲ ਵੀ ਹੁੰਦਾ ਹੂੰ ਉੱਥੇ ਜਿਵੇਂ ਹੁਣ ਆਪਾਂ 3 ਟਾਈਮ ਦਵਾਈ ਫਸਤਾਲ ਚ ਲੈਣੇ ਆ ਜੀ ਤੇ ਇੱਕ ਉਹ ਇੱਕ ਟਾਈਮ ਦਵਾਈ ਨਹੀਂ ਲੈਣੀ ਉਸ ਟਾਈਮ ਇਹ ਲੈ ਲੈਣੀ ਹੈ ਦੁਪਹਿਰ ਦੇ ਜੀ ਤੇ ਪਰਹੇਜ ਹੋਰ ਕੀ ਕੀ ਕਰਨਾ ਪੈਂਦਾ ਹੈ ਪਰਹੇਜ ਇਹਦਾ ਸਭ ਤੋਂ ਬਸ ਤੜਕੇ ਦਾ ਹੀ ਹੈ ਜੀ ਤੜਕੇ ਦਾ ਹੀ ਹਾਂਜੀ ਤੇ ਹੋਰ ਕੋਈ ਨਹੀਂ ਹੈਗਾ ਹਾਂਜੀ ਜੀ ਤੇ ਜਿਹੜੀ ਦਵਾਈਏ ਲੀਵਰ ਲਈ ਵੀ ਔਰ ਇਦਾਂ ਹੀ ਕੰਮ ਕਰਦੇ ਜਿਵੇਂ ਕਿ ਪੀਲੀਏ ਨੂੰ ਜਿਆਦਾ ਜਿਹਾ ਪੀਲੀਆ ਹੁੰਦਾ ਲੀਵਰ ਨੂੰ ਨੁਕਸ ਪੈਂਦਾ ਹੀ ਪੈਂਦਾ ਜੀ ਉਹ ਉਹ ਵੀ ਨਾਲੇ ਹੀ ਠੀਕ ਹੋ ਜਾਂਦਾ ਨਾਲੇ ਠੀਕ ਹੋ ਜਾਂਦਾ ਹਾਂਜੀ ਮਤਲਬ ਕਿਸੇ ਵੀ ਡਾਕਟਰ ਦੀ ਦਵਾਈ ਲੈਣ ਦੀ ਜਰੂਰਤ ਨਹੀਂ ਹੈਗੀ ਕਿਉਂਕਿ ਇੱਥੇ ਮਲਕਪੁਰ ਦੇ ਵਿੱਚ ਜਿਹੜੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜਿੱਥੇ ਕਿ ਤੁਹਾਨੂੰ ਜਿਹੜੀਆਂ ਨੇ ਪੁੜੀਆਂ ਦਿੱਤੀ ਜਾਣਗੀਆਂ ਉਹ ਵੀ ਤਿੰਨ ਪੁੜੀ ਜਿਹੜੀ ਦਿੱਤੀ ਜਾਣਗੀਆਂ ਤੁਸੀਂ ਦੇਖ ਸਕਦੇ ਹੋ ਦਵਾਈ ਹੈ ਜਿਹੜੀ ਦਵਾਈ ਹੈ ਕਹਿੰਦੇ ਅਸੀਂ ਲੈ ਕੇ ਆਂਦੇ ਹਾਂ ਪਰ ਇਹ ਬਖਸ਼ ਮਿਲੀ ਹੋਈ ਹੈ ਤੇ ਬਖਸ਼ ਦੇ ਵਿੱਚ ਜਿਹੜੇ ਹੋਰ ਇਹਦੇ ਵਿੱਚ ਜੜੀ ਬੂਟੀਆਂ ਲਾ ਕੇ ਤੇ ਹੋਰ ਤਰੀਕੇ ਨਾਲ ਜਿਹੜੇ ਤਿਆਰ ਕੀਤੀ ਜਾਂਦੀ ਹੈ 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਦੇਖਣ ਨੂੰ ਮਿਲਦਾ ਹੈ ਲੋਕ ਵੀ ਸਾਡੇ ਨਾਲ ਮੌਜੂਦ ਹੈ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਸੋ ਬਾਬਾ ਜੀ ਨੇ ਤਾਂ ਆਪਾਂ ਗੱਲ ਕਰ ਲਈਏ ਤੇ ਉੱਥੇ ਹੋਰ ਵੀ ਲੋਕ ਉੱਥੇ ਮੌਜੂਦ ਆ ਜਿਹੜੇ ਕਿ ਮੈਡੀਸਨ ਲੈਣ ਆਏ ਹੋਏ ਮੈਮ ਸਰਫੀ ਕਾਲ ਜੀ ਸਰਫੀ ਕੀ ਹਾਲ ਚੱਲ ਹੈ ਵਧੀਆ ਜੀ ਮੈਮ ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਕਿੱਧਰੋਂ ਆਏ ਹੋ ਤੁਸੀਂ ਅਸੀਂ ਜੀ ਸੰਗਦੂਰ ਤੋਂ ਆਏ ਆ ਜੀ ਹਾਂ ਜੀ ਤੇ ਕੀ ਹੋਇਆ ਕਿਸ ਚੀਜ਼ ਦਾ ਹੈ ਤੁਸੀਂ ਮਤਲਬ ਕਿ ਦਵਾਈ ਜਿਹੜੀ ਲੈਣ ਆਏ ਹੋ ਸਾਨੂੰ ਪੀਲੀ ਹੋਇਆ ਸੀਗਾ ਜੀ ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਂਦੀ ਸੀ ਸਾਨੂੰ ਕੋਈ ਫਰਕ ਨਹੀਂ ਪਿਆ ਜੀ ਇਸ ਕਰਕੇ ਸਾਨੂੰ ਦੱਸਿਆ ਗਿਆ ਕਿ ਮਾਲਕਪੁਰ ਤੋਂ ਦਵਾਈ ਮਿਲਦੀ ਹੈ ਹੂੰ ਤੇ ਸਾਨੂੰ ਡਰੈੱਸ ਦਿੱਤਾ ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਤੀ ਤਿੰਨ ਪੁਰਣੀ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ ਤੇ ਪੁਰਣੀ ਦੇ ਨਾਮ ਇਹ ਦੱਸੋਗੇ ਕਿ ਕਿੰਨੀ ਪੁਰਾਣੀ ਪੀ ਲਈ ਸੀ ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਇਲਾਜ ਕਰ ਰਹੇ ਸੀ ਕਿ ਪਰ ਉਹਦਾ ਇਲਾਜ ਜਿਹੜਾ ਸੰਭਵ ਨਹੀਂ ਹੋ ਪਾਰਿਆ ਸੀ 6 ਮਹੀਨੇ ਪਹਿਲਾਂ ਹੋਇਆ ਸੀ ਮੈਮ 6 ਮਹੀਨੇ ਪਹਿਲਾਂ ਤੋਂ ਲਗਾਤਾਰ ਹੀ ਦਵਾਈ ਖਾਂਦੇ ਆਏ ਆ ਅਰੇ ਹਾਂਜੀ ਪਰ ਇੱਧਰ ਜਦੋਂ ਤੁਸੀਂ ਬਾਬਾ ਜੀ ਕੋਲ ਆਏ ਫ੍ਰੀ ਦੇ ਵਿੱਚ ਇਹਨਾਂ ਵੱਲੋਂ ਸੇਵਾ ਫ੍ਰੀ ਦੇ ਵਿੱਚ ਹਾਂਜੀ ਤੇ ਇਹਨਾਂ ਨੇ ਕੋਈ ਪ੍ਰੇਜ ਵਗੈਰਾ ਦੱਸਿਆ ਹਾਂਜੀ ਤਲੀ ਹੋਈ ਚੀਜ਼ ਨੂੰ ਪ੍ਰੇਜ ਕਰਨਾ ਜਿੰਮੀ ਮਤਲਬ ਸਰੀਰ ਦੀ ਮਾਲਸ਼ ਕਰਨੀ ਹੈ ਜੇ ਆਪਾਂ ਦਵਾਈ ਖਾਣੇ ਆ ਤੇ ਜੂਸ ਵਗੈਰਾ ਲੱਸੀ ਦਹੀਂ ਪੀ ਸਕਦੇ ਆਂਗੇ ਜੀ ਤੇ ਹੋਰ ਵੀ ਮੈਮ ਮੈਮ ਤੁਸੀਂ ਤੁਹਾਨੂੰ ਕਿੰਨਾ ਪੁਰਾਣਾ ਪੀ ਲਿਆ ਸੀਗਾ ਜੋ ਕਿ ਬਾਬਾ ਜੀ ਕੋਲ ਆਏ ਤਾਂ ਠੀਕ ਹੋ ਗਿਆ ਇੱਕ ਮਹੀਨਾ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ ਦੁਬਾਰਾ ਤੇ ਦਸਨ ਤੇ ਤੇ ਉਸ ਤੋਂ ਬਾਅਦ ਤਿੰਨ ਪੁਰਿਆਂ ਨਾਲ ਕਾਫੀ ਫਰਕ ਪਿਆ ਤੇ ਹੁਣ ਅੱਜ ਦੁਬਾਰਾ ਇੱਥੇ ਆਏ ਆਂ ਅਸੀਂ ਬਿਲਕੁਲ ਠੀਕ ਠਾਕ ਹਾਲ ਦੇ ਵਿੱਚ ਆ ਕਿੰਨੇ ਟਾਈਮ ਦੇ ਬਾਅਦ ਜਿਹੜਾ ਅਸਰ ਦੇਖਣ ਨੂੰ ਮਿਲ ਜਾਂਦਾ ਹੈ ਸਰ ਦੋ ਦਿਨ ਦੋ ਦਿਨ ਚ ਹੀ ਦੇਖਣ ਨੂੰ ਮਿਲ ਗਿਆ ਸੀਗਾ ਵਸਤ ਪਹਿਲੀ ਪੂੜੀ ਖਾਣ ਨਾਲ ਹੀ ਕਾਫੀ ਫਰਕ ਪੈ ਚੁੱਕਾ ਸੀਗਾ ਪਰ ਤਿੰਨ ਪੂੜੀਆਂ ਖਾਣ ਤੋਂ ਬਾਅਦ ਬਿਲਕੁਲ ਠੀਕ ਹੋ ਗਈ ਸੀ ਜੀ ਅੱਛਾ ਕਿ ਕਈ ਵਾਰੀ ਦੋਇਆ ਕਿ ਤੁਸੀਂ ਹੁਣ ਕਹਿੰਦੇ ਤਿੰਨ ਪੂੜੀ ਖਾਣਾ ਕਈ ਵਾਰੀ ਐਦਾਂ ਹੋਇਆ ਕਿ ਇੱਕ ਪੂੜੀ ਖਾਣ ਨਾਲ ਹੀ ਕਾਫੀ ਜ਼ਿਆਦਾ ਅਸਰ ਪੈ ਗਿਆ ਹੋਵੇ ਦੂਜੀ ਪੂੜੀ ਨੂੰ ਇਗਨੋਰ ਕਰਤਾ ਹੋਵੇ ਨਹੀਂ ਨਹੀਂ ਐਦਾਂ ਤਾਂ ਨਹੀਂਗਾ ਮਤਲਬ ਪਹਿਲੀ ਪੂੜੀ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ ਖੁਦ ਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਵੀ ਹਾਂ ਫਰਕ ਪੈ ਚੁੱਕਾ ਹੈ ਜੀ ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਫ੍ਰੀ ਕੀਤੀ ਜਾ ਰਹੀ ਹੈ ਜਿੱਥੇ ਕਿ ਲੋਕਾਂ ਦੀ ਗੱਲ ਕੀਤੀ ਜਾਵੇ ਲੋਕ ਇੱਥੇ ਦੂਰੋਂ ਦੂਰੋਂ ਆ ਰਹੇ ਨੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੱਸੋ ਕਿੰਨੀ ਉਮਰ ਆ ਤੁਹਾਡੀ ਤੁਹਾਡੀ ਉਮਰ ਹੈਗੀ 70 ਸਾਲ 70 ਸਾਲ ਤੇ ਇੱਥੇ ਦਵਾਈ ਲੈਣ ਆਏ ਹੋ ਕਿ ਕੀ ਹੋਇਆ ਪੀਲੇ ਕਿੰਨਾ ਪੁਰਾਣਾ ਹੈ ਤੁਹਾਨੂੰ ਪੀੜੀ ਆ ਸੀ ਦੀ ਇੱਥੋਂ ਦੂਰੋਂ ਦੂਰੋਂ ਲੋਕ ਆਉਂਦੇ ਆ ਅਸੀਂ ਵੀ ਪਿੰਡ ਦੇ ਆ ਅਸੀਂ ਵੀ ਲੈਨੇ ਆ ਜੋ ਆਕਾਂ ਨੂੰ ਵੀ ਲੈ ਕੇ ਦੇਈ ਦਿਆ ਜੀ ਬਸ ਦੋ ਤਿੰਨ ਉਹ ਕੇਲਿਆਂ ਨਾਲ ਖਾ ਕੇ ਆਰਾਮ ਆ ਜਾਂਦਾ ਜੀ ਤੇ ਕਦੇ ਇਦਾਂ ਹੋਇਆ ਕਿ ਜਿਹੜੀ ਇਹਨਾਂ ਵੱਲੋਂ ਦਵਾਈ ਦਿੱਤੀ ਜਾ ਰਹੀ ਹੈ ਉਹਦਾ ਕੋਈ ਅਸਰ ਨਾ ਹੋਇਆ ਹੋਵੇ ਨਾ ਨਾ ਅਸਰ ਇਹਦਾ ਜ਼ਰੂਰ ਹੋਊ ਜੇ ਇਹਦਾ ਜਿਹਨੇ ਖਾਣੀ ਆ ਨਾ ਜਿਹਨੂੰ ਪੀੜਿਆ ਉਹਨੂੰ ਉਹਦਾ ਹੋਊ ਜੇ ਹੋਰ ਕੋਈ ਬਿਮਾਰੀ ਹੋਊ ਤਾਂ ਅਸੀਂ ਕਹਿ ਨਹੀਂ ਸਕਦੇ ਜੀ ਤੇ ਲੀਵਰ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਕਹਿੰਦੇ ਉਹ ਵੀ ਠੀਕ ਹੋ ਜਾਂਦੀ ਹੈ ਉਹ ਵੀ ਠੀਕ ਹੋ ਜਾਂਦੀ ਜੀ ਤੇ ਬਾਬਾ ਜੀ ਜੇਕਰ ਸਾਡੇ ਈਵਰਸ ਦੇਖ ਰਹੇ ਸਾਡੀ ਆਡੀਅנס ਦੇਖ ਰਹੀ ਹੈ ਜੇਕਰ ਇੱਥੇ ਕਿਸੇ ਨੇ ਆਣਾ ਹੋਵੇ ਇੱਕ ਵਾਰੀ ਆਪਣਾ ਐਡਰੈਸ ਜਿਹੜਾ ਹੈ ਲੋਕਾਂ ਤੱਕ ਪਹੁੰਚਾ ਦੋਗੇ ਹਾਂਜੀ ਇਹ ਪਿੰਡ ਮਲਕਪੋਰਾ ਹੂੰ ਬਲਦੇਵ ਸਿੰਘ ਮੇਰਾ ਨਾਮ ਆ ਜੀ ਇਹ ਗੁਰਦਾਰੇ ਸਾਹਮਣੇ ਸਾਡਾ ਘਰ ਆ ਤੇ ਇੱਥੇ ਦਵਾਈ ਦਿੰਦੇ ਆ ਜੀ ਇੱਥੇ ਦਵਾਈ ਮਤਲਬ ਜਦ ਮਰਜ਼ੀ ਆ ਸਕਦੇ ਆ ਹਾਂ ਜੀ ਜਦੋਂ ਮਰਜ਼ੀ ਆ ਕੇ ਦਵਾਈ ਲੈ ਜਾਓ ਤੇ ਮਿਲੂਗੀ ਕੋਈ ਛੁੱਟੀ ਵਗੈਰਾ ਹੁੰਦੀ ਹੈ ਜਿਵੇਂ ਕਿ ਸੰਡੇ ਹੋ ਗਿਆ ਜਾਂ ਫਿਰ ਕੋਈ ਹੋਰ ਦਿਨ ਹੋਵੇ ਜਿਸ ਦਿਨ ਤੁਸੀਂ ਛੁੱਟੀ ਤੇ ਹੋਵੋਗੇ ਹਾਂ ਜੀ ਜੇ ਮੈਂ ਛੁੱਟੀ ਤੇ ਹੂੰ ਹੋਊਗਾ ਤਾਂ ਤੇ ਬੱਚੇ ਜ਼ਰੂਰ ਦੇਣਗੇ ਦਵਾਈ ਕਰੇਗਾ ਜੀ ਅੱਛਾ ਜੇ ਤੁਸੀਂ ਨਹੀਂ ਹੁੰਦੇ ਤਾਂ ਬੱਚੇ ਦੇ ਦਿੰਦੇ ਨੇ ਦਵਾਈ ਦਵਾਈ ਬਣਾਈ ਪਈ ਹੁੰਦੀ ਆ ਬੱਚੇ ਦੱਸ ਕੇ ਦੇ ਦਿੰਦੇ ਆ